ਖਬਰ ਬਸ।
ਵੱਡਾ ਕਾਰਨ ਤਾਂ ਜਿਹੜਾ ਹੈਗਾ ਜੀ, ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਗੱਲ ਕਰਦਾ ਤੇ ਬੰਦਾ ਛੇ ਮਿੰਟਾਂ ਬਾਅਦ ਬੰਦੇ ਨੂੰ ਕੋਈ ਨੀਂਦ ਨਹੀਂ ਆਉਂਦੀਗੀ। ਉਹ ਵੀ ਸਵੇਰ ਦਾ ਟਾਈਮ ਹੈ, ਜੇ ਆਪਾਂ ਰਾਤ ਨੂੰ ਕੋਈ ਬਾਰਾਂ ਇੱਕ ਵਜੇ ਦਾ ਕਹਿ ਦਈਏ ਤਾਂ ਬੰਦੇ ਨੂੰ ਨੀਂਦ ਵੀ ਆ ਸਕਦੀ ਹੈ ਨਾ। ਇਹ ਤਾਂ ਆਪਾਂ ਨੂੰ ਪਤਾ ਹੀ ਵੀ ਛੇ ਮਿੰਟਾਂ 'ਚ ਬੰਦੇ ਚੋਰੀ ਕਰਨ ਵਾਸਤੇ ਆਏ ਆ, ਖੜਕਾ ਵੀ ਹੋਇਆ, ਕੁਛ ਨਾ ਕੁਛ ਤਾਂ ਆਵਾਜ਼ ਤਾਂ ਆਈ ਹੋਣੀ ਹੈ। ਆਰਾਮ ਨਾਲ ਬੰਦੇ ਆਏ ਆ, ਕੋਈ ਚੋਰੀ ਵਾਲੀ ਤਾਂ ਗੱਲ ਨਹੀਂ ਸੀਗੀ। ਉਹਨਾਂ ਤਾਂ ਐਂ ਸੀ ਵੀ ਜਿਵੇਂ ਸਾਡੇ ਪੈਸੇ ਪਏ ਹੋਣ, ਉੱਥੇ ਜਾ ਕੇ ਲੈ ਹੀ ਆਉਣੇ ਆ, ਕਿਉਂਕਿ ਜਦੋਂ ਚੋਰ ਤੇ ਕੁੱਤੇ ਰਲ ਜਾਣ, ਉਹ ਤਾਂ ਕੋਈ ਚੋਰੀ ਵਾਲੀ ਤਾਂ ਕਹਾਣੀ ਹੁੰਦੀ ਨਹੀਂਗੀ। ਮੇਰਾ ਬਾਕੀ ਸਾਰਾ ਸਮਾਨ ਦਫ਼ਤਰ ਤੁਸੀਂ ਦੇਖੋ ਜਾ ਕੇ ਅੰਦਰ, ਬਣਾਓ ਵੀ ਵੀਡੀਓ, ਮੇਰਾ ਸਾਰਾ ਸਮਾਨ ਉਵੇਂ ਪਿਆ, ਇੱਕ ਸਿਰਫ ਕੈਸ਼, ਇੱਕ ਮੇਰਾ ਰਿਵਾਲਵਰ ਤੇ ਇੱਕ ਮੇਰਾ ਡੀਵੀਆਰ। ਦਫ਼ਤਰ ਦੇ ਜਿਹੜੇ ਲੋਕ ਸੀ ਇਕੱਲੇ ਉਹੀ ਟੁੱਟੇ ਹੋਏ ਜਿਨ੍ਹਾਂ ਦੇ ਵਿੱਚ ਮੇਰਾ ਕੈਸ਼ ਸੀਗਾ। ਇੱਕ ਮੇਰਾ ਇੱਥੇ ਰਿਵਾਲਵਰ ਸੀ ਬੱਤੀ ਬੋਰ, ਇੱਕ ਤਾਂ ਉਹ, ਤੇ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਹੋ ਗਿਆ। ਤਿੰਨ ਵੱਜ ਕੇ ਇਕਵੰਜਾ ਮਿੰਟ ਤੇ ਕੈਮਰੇ ਦੇ ਵਿੱਚ ਰਿਕਾਰਡਿੰਗ ਆਈ ਆ, ਬੰਦੇ ਮਤਲਬ ਆਰਾਮ ਨਾਲ ਫੈਕਟਰੀ ਦੇ ਵਿੱਚ ਆਉਂਦੇ ਆ ਤੇ ਚੋਰੀ ਕਰਕੇ ਤਿੰਨ ਵੱਜ ਕੇ ਸਤਵੰਜਾ ਮਿੰਟ ਤੇ ਬੰਦੇ ਵਾਪਸ ਚਲੇ ਜਾਂਦੇ ਆ, ਜੋ ਕਿ ਚੌਂਕੀਦਾਰ ਗੇਟ ਦੇ ਮੂਹਰੇ ਹੀ ਸੁੱਤਾ ਪਿਆ ਸੀਗਾ।
ਹਾਂਜੀ, ਅਸੀਂ ਇਹਦਾ ਸਥਿਤੀ ਦਾ ਜਾਇਜ਼ਾ ਲਿਆ। ਸਾਨੂੰ ਅਰਲੀ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਇਹ ਚੋਰੀ ਹੋਈ ਹੈ ਇੱਥੇ ਇਹਨਾਂ ਦੀ ਜਿੰਦਲ ਆਇਲ ਫੈਕਟਰੀ ਹੈ ਇਹਨਾਂ ਦੇ, ਤੇ ਉਹਦੀ ਅਸੀਂ ਹਜੇ ਘੋਖ ਪੜਤਾਲ ਕਰ ਰਹੇ ਹਾਂ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. Faridkot ਜ਼ਿਲ੍ਹੇ ਦੇ ਜੈਤੋ ਵਿਖੇ ਛੇ ਮਿੰਟਾਂ ਦੇ ਵਿੱਚ ਪੰਦਰਾਂ ਲੱਖ ਰੁਪਈਆ ਤੇ ਇੱਕ ਪਿਸਤੌਲ ਲਾਇਸੈਂਸੀ ਸੀ ਜਿਹੜਾ ਉਹ ਚੋਰੀ ਹੋਣ ਦਾ ਸਮਾਚਾਰ ਮਿਲਿਆ ਹੈ। ਜਿੰਦਲ ਆਇਲ ਮਿਲ ਦੇ ਮਾਲਕ ਜਿਨ੍ਹਾਂ ਦੀ ਇਹ ਚੋਰੀ ਹੋਈ ਹੈ, ਉਹਨਾਂ ਦੇ ਦੱਸਣ ਅਨੁਸਾਰ ਚੋਰ ਉਹਨਾਂ ਦਾ ਕੋਈ ਮੁਲਾਜ਼ਮ ਹੀ ਲੱਗਦਾ ਹੈ, ਕਿਉਂਕਿ ਉਸੇ ਨੂੰ ਹੀ ਪਤਾ ਸੀ ਕਿ ਕਿੱਥੇ ਸਾਰਾ ਸਮਾਨ ਪਿਆ ਹੈ। ਉਹਨਾਂ ਦੱਸਿਆ ਕਿ ਚਾਬੀਆਂ ਉਹਦੇ ਕੋਲ ਸੀ ਤੇ ਚੋਰਾਂ ਨੇ ਹੋਰ ਕਿਸੇ ਪਾਸੇ ਜਾਂ ਹੋਰ ਕੋਈ ਚੀਜ਼ ਨਹੀਂ ਚੱਕੀ, ਬਾਕੀ ਵੀ ਕੀਮਤੀ ਸਮਾਨ ਪਿਆ ਸੀ, ਪਰ ਉਹ ਪੈਸੇ, ਪਿਸਤੌਲ ਤੇ ਡੀਵੀਆਰ, ਕੈਮਰੇ ਦੀ ਡੀਵੀਆਰ ਲਾਹ ਕੇ ਲੈ ਕੇ ਗਏ ਆ। Faridkot ਵਿੱਚ ਕੁਝ ਦਿਨ ਪਹਿਲਾਂ ਵੀ ਲਾਇਸੈਂਸੀ ਪਿਸਤੌਲ ਦੀ ਚੋਰੀ ਹੋਈ ਸੀ, ਜਦੋਂ ਇੱਕ ਨਸ਼ਾ ਸੈਂਟਰ ਚਲਾਉਣ ਵਾਲੇ ਮਾਲਕ ਦੀ ਕਾਰ ਤੇ ਲਾਇਸੈਂਸੀ ਪਿਸਤੌਲ ਨਸ਼ਾ ਛੱਡਣ ਆਇਆ ਇੱਕ ਨੌਜਵਾਨ ਚੋਰੀ ਕਰਕੇ ਲੈ ਗਿਆ ਸੀ। ਪਰ ਪਿਸਤੌਲ ਚੋਰੀ ਹੋਣ ਦੀ Faridkot ਦੇ ਵਿੱਚ ਲਗਭਗ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਇਹ ਦੂਜੀ ਘਟਨਾ ਹੈ। ਮੌਕੇ ਤੇ ਪੁਲਿਸ ਪਹੁੰਚੀ ਹੋਈ ਹੈ, ਜਾਂਚ ਕਰ ਰਹੀ ਹੈ ਤੇ ਡੀਐਸਪੀ ਸਰਦਾਰ ਇਕਬਾਲ ਸਿੰਘ ਅਨੁਸਾਰ ਉਹ ਜਲਦੀ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਕੇ ਚੋਰ ਫੜ ਲੈਣਗੇ।
ਮੇਰੇ ਚੌਂਕੀਦਾਰ ਦਾ ਮੇਰੇ ਕੋਲੇ ਫੋਨ ਗਿਆ ਚਾਰ ਵੱਜ ਕੇ ਵੀਹ ਮਿੰਟ ਤੇ ਵੀ ਆਪਣੇ ਥੋੜੀ ਚੋਰੀ ਹੋ ਗਈ ਲੱਗਦੀ ਹੈ ਜੀ। ਮੈਂ ਕਿਹਾ ਵੀ ਚੋਰੀ ਥੋੜੀ ਦਾ ਕੀ ਮਤਲਬ ਆ? ਮੈਂ ਛੇ ਚੀਜ਼ੋਂ ਘਰੋਂ ਭੱਜ ਕੇ ਇੱਥੇ ਆਇਆ, ਆ ਕੇ ਦੇਖਿਆ ਤੇ ਦਫ਼ਤਰ ਦੇ ਜਿਹੜੇ ਲੋਕ ਸੀ ਇਕੱਲੇ ਉਹੀ ਟੁੱਟੇ ਹੋਏ ਜਿਨ੍ਹਾਂ ਦੇ ਵਿੱਚ ਮੇਰਾ ਕੈਸ਼ ਸੀਗਾ। ਇੱਕ ਮੇਰਾ ਇੱਥੇ ਰਿਵਾਲਵਰ ਸੀ ਬੱਤੀ ਬੋਰ, ਇੱਕ ਤਾਂ ਉਹ, ਤੇ ਕਰੀਬ ਸਾਢੇ ਪੰਦਰਾਂ ਲੱਖ ਰੁਪਏ ਕੈਸ਼ ਜਿਹੜਾ ਸੀ ਉਹ ਚੋਰੀ ਹੋ ਗਿਆ। ਤੇ ਚੌਂਕੀਦਾਰ ਦੇ ਮਤਲਬ ਕੋਈ ਹਾਵ ਭਾਵ ਨਹੀਂ ਸੀ। ਉਹਨੇ ਪੌਣੇ ਮਤਲਬ ਪੌਣੇ ਚਾਰ ਵਜੇ ਪਹਿਲਾਂ ਮੇਰੇ ਜਿਹੜਾ ਡਰਾਈਵਰ ਨੇ ਆਉਣਾ ਸੀ, ਉਹ ਤੋਂ ਕਨਫਰਮ ਕੀਤਾ ਵੀ ਤੂੰ ਕਿੰਨੇ ਕੁ ਵਜੇ ਆਏਂਗਾ? ਉਹ ਕਹਿੰਦਾ ਮੈਨੂੰ ਤਾਂ ਪੌਣਾ ਘੰਟਾ ਲੱਗੂ ਹਲੇ ਆਉਣ ਤੇ। ਉਸ ਤੋਂ ਬਾਅਦ ਕੀ ਹੋਇਆ ਜੀ, ਤਿੰਨ ਵੱਜ ਕੇ ਇਕਵੰਜਾ ਮਿੰਟ ਤੇ ਕੈਮਰੇ ਦੇ ਵਿੱਚ ਰਿਕਾਰਡਿੰਗ ਆਈ ਆ, ਬੰਦੇ ਮਤਲਬ ਆਰਾਮ ਨਾਲ ਫੈਕਟਰੀ ਦੇ ਵਿੱਚ ਆਉਂਦੇ ਆ ਤੇ ਚੋਰੀ ਕਰਕੇ ਤਿੰਨ ਵੱਜ ਕੇ ਸਤਵੰਜਾ ਮਿੰਟ ਤੇ ਬੰਦੇ ਵਾਪਸ ਚਲੇ ਜਾਂਦੇ ਆ, ਜੋ ਕਿ ਚੌਂਕੀਦਾਰ ਗੇਟ ਦੇ ਮੂਹਰੇ ਹੀ ਸੁੱਤਾ ਪਿਆ ਸੀਗਾ। ਤੇ ਕੋਈ ਮਤਲਬ ਇਹਦਾ ਮਤਲਬ ਉਸ ਤੋਂ ਬਾਅਦ
ਕੀ ਤੁਹਾਨੂੰ ਮੇਨ ਸ਼ੱਕ ਚੌਂਕੀਦਾਰ ਤੇ ਲੱਗ ਰਿਹਾ ਜਾਂ
ਦੇਖੋ ਜੀ, ਜਿਹੜੀ ਐਡੀ ਵੱਡੀ ਚੋਰੀ ਹੈਗੀ ਆ, ਕੋਈ ਤਾਲਾ ਨਹੀਂ, ਕੋਈ ਟੁੱਟਿਆ ਨਹੀਂ, ਕੀਤਾ ਨਹੀਂ, ਚੌਂਕੀਦਾਰ ਕੋਲ ਚਾਬੀਆਂ ਸੀ ਦਫ਼ਤਰ ਦੀਆਂ, ਆਰਾਮ ਨਾਲ ਬੰਦੇ ਆਏ ਆ, ਕੋਈ ਚੋਰੀ ਵਾਲੀ ਤਾਂ ਗੱਲ ਨਹੀਂ ਸੀਗੀ। ਉਹਨੂੰ ਤਾਂ ਐ ਸੀ ਵੀ ਜਿਵੇਂ ਸਾਡੇ ਪੈਸੇ ਪਏ ਹੋਣ ਉੱਥੇ ਜਾ ਕੇ ਲੈ ਹੀ ਆਉਣੇ ਆ, ਕਿਉਂਕਿ ਜਦੋਂ ਚੋਰ ਤੇ ਕੁੱਤੇ ਰਲ ਜਾਣ ਉਹ ਤਾਂ ਕੋਈ ਚੋਰੀ ਵਾਲੀ ਤਾਂ ਕਹਾਣੀ ਹੁੰਦੀ ਨਹੀਂਗੀ। ਮੇਰਾ ਬਾਕੀ ਸਾਰਾ ਸਮਾਨ ਦਫ਼ਤਰ ਤੁਸੀਂ ਦੇਖੋ ਜਾ ਕੇ ਅੰਦਰ ਬਣਾਓ ਵੀ ਵੀਡੀਓ, ਮੇਰਾ ਸਾਰਾ ਸਮਾਨ ਉਵੇਂ ਪਿਆ, ਇੱਕ ਸਿਰਫ ਕੈਸ਼, ਇੱਕ ਮੇਰਾ ਰਿਵਾਲਵਰ ਤੇ ਇੱਕ ਮੇਰਾ ਡੀਵੀਆਰ। ਹੋਰ ਉਹਨਾਂ ਨੇ ਦੇਖੋ ਮੇਰਾ ਲੈਪਟਾਪ ਵੀ ਪਿਆ ਅੰਦਰ, ਮੇਰੇ ਕੈਮਰੇ ਲੱਗੇ ਹੋਏ, ਦੂਜੇ ਵੀ ਲੱਗੇ ਹੋਏ ਆ, ਮਤਲਬ ਐਲਸੀਡੀ ਲੱਗੀ ਹੋਈ ਆ, ਮਸ਼ੀਨ ਵੀ ਪਈ ਆ, ਹੋਰ ਉਹਨੇ ਕਿਸੇ ਚੀਜ਼ ਨੂੰ ਹੱਥ ਵੀ ਨਹੀਂ ਲਾਇਆ ਗਾ। ਮੇਨ ਆਪਣੀ ਓਇਲ ਮਿਲ ਆ ਜੀ, ਤੇਲ ਮਿਲ ਆ ਜੀ। ਹਾਂਜੀ ਹਾਂਜੀ, ਸ਼੍ਰੀ ਬਾਲਾ ਜੀ ਓਇਲ ਮਿਲ ਜੀ।
ਨਾਮ ਕੀ ਹੈ?
ਤੁਹਾਡਾ ਜਿਹੜਾ ਪਿਸਟਲ ਸੀਗਾ, ਤੁਸੀਂ ਆਪਣੇ ਕੋਲ ਰੱਖਦੇ ਹੋ ਕਿ ਫਿਰ
ਨਹੀਂ, ਪਿਸਟਲ ਅਸੀਂ ਹਰ ਵੇਲੇ, ਸਾਡੀ ਹੈ ਨਾ ਫੈਕਟਰੀ ਬਾਹਰ ਆ ਜੀ, ਫੈਕਟਰੀ ਬਾਹਰ ਹੋਣ ਦੇ ਨਾਤੇ ਇੱਥੇ ਕੱਲ ਨੂੰ ਕੋਈ ਆਦਮੀ ਆਸਦਾ ਪਿਸਟਲ, ਮੈਂ ਹਰ ਵੇਲੇ ਰਿਵਾਲਵਰ ਬਾਦਾ ਭਰ ਕੇ ਛੇ ਗੋਲੀਆਂ ਲੋਡ ਕੀਤੀਆਂ ਹੋਈਆਂ ਸੀ, ਉਹ ਹਰ ਵੇਲੇ ਫੈਕਟਰੀ ਦੇ ਵਿੱਚ ਹੀ ਪਿਆ ਹੁੰਦਾ ਜੀ, ਮਤਲਬ ਖੰਡ ਗੱਲੇ ਦੇ ਵਿੱਚ ਹੀ ਪਿਆ ਹੁੰਦਾ ਹਰ ਵੇਲੇ ਜੀ।
ਸਰ, ਇੰਨਾ ਕੈਸ਼ ਰੱਖਣ ਦਾ ਕੀ ਮਤਲਬ?
ਇੰਨਾ ਕੈਸ਼ ਰੱਖਣ ਦਾ ਹੈ ਜੀ, ਰਾਤ ਸਾਡੀ ਗੱਡੀ ਤੇਲ ਲਾ ਕੇ ਆਈ ਸੀ ਤਕਰੀਬਨ ਕੋਈ ਸਾਢੇ ਛੇ ਸੱਤ ਵਜੇ, ਉਹ ਸਾਡੇ ਕੋਲੇ ਕੈਸ਼ ਆਉਂਦਾ ਸਾਡੇ ਸਵੇਰੇ, ਜਿਵੇਂ ਅੱਜ ਕੈਸ਼ ਆ ਗਿਆ ਸਵੇਰੇ ਸਰੋਂ ਸਰੋਂ ਦੇ ਪੈਸੇ ਦੇਣੇ ਹੁੰਦੇ ਆ, ਇਸ ਕਰਕੇ ਉਹ ਕੀ ਇੱਥੇ ਘਰੇ ਲੈ ਕੇ ਜਾਵਾਂਗੇ ਫਿਰ ਉਹ ਤਾਂ ਫੈਕਟਰੀਆਂ ਦੇ ਵਿੱਚ ਇੰਨਾ ਕੈਸ਼ ਕੋਈ ਆਮ ਨਾਰਮਲੀ ਗੱਲ ਆ ਜੀ, ਬਾਹਲੀ ਵੱਡੀ ਗੱਲ ਹੈ ਨਹੀਂ ਜੀ।
ਚੱਕਾਂਗੇ, ਘਰੇ ਲਿਜਾਵਾਂਗੇ, ਫਿਰ ਆਪਣਾ।
ਹਾਂਜੀ,
ਕੀ ਮੇਨ ਸ਼ੱਕ ਤੁਹਾਨੂੰ ਚੌਂਕੀਦਾਰ ਤੇ ਹੀ ਹੈ?
ਚੌਕੀਦਾਰ ਤੇ ਦੇਖੋ ਐਡਾ ਵੱਡਾ ਕਾਂਡ ਤਾਂ ਜਿਹੜਾ ਹੈਗਾ ਜੀ, ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਗੱਲ ਕਰਦਾ ਤੇ ਬੰਦਾ ਛੇ ਮਿੰਟਾਂ ਬਾਅਦ ਬੰਦੇ ਨੂੰ ਕੋਈ ਨੀਂਦ ਨਹੀਂ ਆਉਂਦੀਗੀ, ਉਹ ਵੀ ਸਵੇਰ ਦਾ ਟਾਈਮ ਹੈ, ਜੇ ਆਪਾਂ ਰਾਤ ਨੂੰ ਕੋਈ ਬਾਰਾਂ ਇੱਕ ਵਜੇ ਦਾ ਕਹਿ ਦਈਏ ਤਾਂ ਬੰਦੇ ਨੂੰ ਨੀਂਦ ਵੀ ਆ ਸਕਦੀ ਹੈ ਨਾ। ਇਹ ਤਾਂ ਆਪਾਂ ਨੂੰ ਪਤਾ ਹੀ ਵੀ ਛੇ ਮਿੰਟਾਂ 'ਚ ਬੰਦੇ ਚੋਰੀ ਕਰਨ ਵਾਸਤੇ ਆਏ ਆ, ਖੜਕਾ ਵੀ ਹੋਇਆ, ਕੁਛ ਨਾ ਕੁਛ ਤਾਂ ਆਵਾਜ਼ ਤਾਂ ਆਈ ਹੋਣੀ ਹੈ।
ਹਾਂਜੀ, ਅਸੀਂ ਇਹਦਾ ਸਥਿਤੀ ਦਾ ਜਾਇਜ਼ਾ ਲਿਆ। ਸਾਨੂੰ ਅਰਲੀ ਮਾਰਨਿੰਗ ਪਤਾ ਲੱਗਿਆ ਸੀਗਾ ਕਿ ਇਹ ਚੋਰੀ ਹੋਈ ਹੈ ਇੱਥੇ, ਇਹਨਾਂ ਦੀ ਜਿੰਦਲ ਆਇਲ ਫੈਕਟਰੀ ਹੈ ਇਹਨਾਂ ਦੇ, ਤੇ ਉਹਦੀ ਅਸੀਂ ਹਜੇ ਘੋਖ ਪੜਤਾਲ ਕਰ ਰਹੇ ਹਾਂ।
ਕੋਈ ਪਤਾ ਲੱਗਿਆ ਕੀ ਕੁਝ ਚੋਰੀ ਹੋਇਆ?
ਹਾਂਜੀ, ਇਹਨਾਂ ਦੇ ਦੱਸਣ ਮੁਤਾਬਕ ਕੈਸ਼ ਤੇ ਇੱਕ ਵੈਪਨ ਇੱਥੋਂ ਚੋਰੀ ਹੋਇਆ, ਉਹਦਾ ਹਜੇ ਅਸੀਂ ਅੱਗੇ ਪੜਤਾਲ ਕਰ ਰਹੇ
ਕਿੰਨਾ ਕੈਸ਼ ਚੋਰੀ ਹੋਇਆ?
ਹਾਂ। ਹਜੇ ਤੁਹਾਨੂੰ ਇਸ ਬਾਰੇ ਕੋਈ ਲੇਟਰ ਔਨ ਅਸੀਂ ਜਾਣਕਾਰੀ ਦਵਾਂਗੇ, ਹਜੇ ਸਾਡੀ ਤਫਤੀਸ਼ ਚੱਲ ਰਹੀ ਹੈ।
ਵੱਡਾ ਕਾਂਡ ਤਾਂ।